ਖੰਨਾ ਦੇ ਨਾਲ ਲੱਗਦੇ ਇੱਕ ਫੈਕਟਰੀ ਰੋਡ ਤੇ ਰਹਿਣ ਵਾਲੇ ਇੱਕ ਪ੍ਰਵਾਸੀ ਪਰਿਵਾਰ ਤੇ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋ ਮਹੀਨੇ ਦੀ ਗਰਭਵਤੀ ਔਰਤ ਅਤੇ ਉਸਦੇ ਪਤੀ ਨੂੰ ਇੱਕ ਤੋਂ ਵੱਧ ਹਮਲਾਵਰਾਂ ਨੇ ਬੁਰੀ ਤਰ੍ਹਾਂ ਕੁੱਟਿਆ। ਉਹਨਾਂ ਨੂੰ ਖੰਨਾ ਛੱਡਣ ਦੀ ਧਮਕੀ ਦਿੱਤੀ ਗਈ। ਪ੍ਰਵਾਸੀ ਪਰਿਵਾਰ ਵੱਲੋਂ ਆਪਣੇ ਗੁਆਂਢੀ ਨੂੰ ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਣ ਤੋਂ ਰੋਕਣ ਦੀ ਕੋਸ਼ਿਸ਼ ਕਰਨ ਤੋਂ ਬਾਅਦ ਇਹ ਲੜਾਈ ਸ਼ੁਰੂ ਹੋਈ। ਜ਼ਖਮੀਆਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਸਪਤਾਲ ਵਿੱਚ ਦਾਖਲ ਜੋਤੀ ਅਤੇ ਉਸਦੇ ਪਤੀ ਰੂਪੇਸ਼ ਨੇ ਦੋਸ਼ ਲਗਾਇਆ ਕਿ ਜਸਵੀਰ ਸਿੰਘ ਉਹਨਾਂ ਦੇ ਗੁਆਂਢ ਵਿੱਚ ਰਹਿੰਦਾ ਹੈ। ਉਹ ਵਿਸ਼ਵਕਰਮਾ ਪੂਜਾ ਦੀ ਤਿਆਰੀ ਕਰ ਰਹੇ ਸਨ ਜਦੋਂ ਜਸਬੀਰ ਸਿੰਘ ਉਹਨਾਂ ਦੇ ਘਰ ਤੋਂ ਅੱਗੇ ਬਹੁਤ ਤੇਜ਼ ਗੱਡੀ ਚਲਾ ਕੇ ਨਿਕਲਿਆ, ਜਿਸ ਕਾਰਨ ਉਹ ਥੋੜ੍ਹੀ ਦੇਰ ਲਈ ਉੱਥੋਂ ਗਾਇਬ ਹੋ ਗਏ। ਉਹਨਾਂ ਨੂੰ ਹੌਲੀ ਕਰਨ ਲਈ ਕਿਹਾ ਗਿਆ, ਪਰ ਜਸਬੀਰ ਸਿੰਘ ਗੁੱਸੇ ਵਿੱਚ ਆ ਗਿਆ। ਸਵੇਰੇ ਤਿੰਨ ਤੋਂ ਚਾਰ ਲੋਕਾਂ ਨੂੰ ਬੁਲਾਇਆ ਗਿਆ ਅਤੇ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਮਗਰੋਂ ਫੇਰ ਦਸ ਤੋਂ ਪੰਦਰਾਂ ਲੋਕਾਂ ਨੂੰ ਬੁਲਾਇਆ ਅਤੇ ਰਾਤ ਨੂੰ ਉਹਨਾਂ ਨੂੰ ਫੇਰ ਕੁੱਟਿਆ ਗਿਆ। ਪੀੜਤਾ ਨੇ ਦੋਸ਼ ਲਗਾਇਆ ਕਿ ਦੋਸ਼ੀ ਪਹਿਲਾਂ ਵੀ ਉਹਨਾਂ ਨਾਲ ਦੁਰਵਿਵਹਾਰ ਕਰਦਾ ਰਿਹਾ ਅਤੇ ਧਮਕੀਆਂ ਦਿੰਦਾ ਰਿਹਾ। ਇਸ ਵਾਰ ਉਸਨੇ ਉਹਨਾਂ ਨੂੰ ਖੰਨਾ ਛੱਡਣ ਦੀ ਧਮਕੀ ਦਿੱਤੀ ਹੈ।
पूजा मना रहे थे घर घर पे ही सब जन छुट्टी में थे। तो सुबह में उधर से जो है नहीं सरदार जा रहा था, तो वहाँ बाहर में कुछ काम था, इसलिए अब रोड पार हो रहे थे, तो वहाँ पे गाड़ी जो है उसका हमसे टकराने वाला था। हमने उसको बहुत प्यार से बोला, बाबू जी ऐसे बात है कि थोड़ा आराम से गाड़ी चला लीजिए, मतलब क्या है कि मैं को, कोई सड़क थोड़ी है, गली है, गली में थोड़ा आराम नाल चला लीजिए। तब उसका उसके साथ में उसका बेटी बैठा हुआ था, वो बोल रहे हैं कि जो मतलब तू बोलता क्या मैं है ये, जब यही बात तो बोलता है बोल बोलता है क्या मैं है, तो फिर उधर बोलता है हम जाके आते हैं उधर से, फिर तुम्हें बताते हैं।
अंकल आए थे, उनके आस में पास में ही जा रहे थे, थोड़ा टकराने वाले थे। उनको बोला से अंकल थोड़ा आराम से चला लिए होते, अभी लग गया होता। उन्होंने बोला कि क्या नाम है, गाली देने लगे से तूने ऐसे कि अकड़ में बोल रहा है, गाली तो बहुत गंदा गंदा दिया। फिर ये चले गए, लाठी लेके आया था मारने के लिए सुबह में चार बंदा लेके। फिर ये आए बाद में शाम के टाइम में, शाम के चार पांच बंदा लाए, फिर उधर से बुलाया थे दस पंद्रह बंदा ने, बहुत मारा। कह रहे कि तुसी खन्ना छोड़ के कल चल जाओ, नहीं तुम्हें मार देंगे, काट के रख देंगे।
ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਕੁਝ ਲੋਕ ਜਾਣ ਬੁੱਝ ਕੇ ਦੋ ਧਿਰਾਂ ਵਿਚਕਾਰ ਲੜਾਈ ਪਵਾ ਰਹੇ ਹਨ। ਅਸਲ ਵਿੱਚ ਇਨ੍ਹਾਂ ਦੋਵਾਂ ਧਿਰਾਂ ਵਿਚਕਾਰ ਪਹਿਲਾਂ ਤੋਂ ਹੀ ਨਿੱਜੀ ਝਗੜਾ ਹੈ। ਪੁਲਿਸ ਐਮਐਲਸੀ ਦੇ ਅਨੁਸਾਰ ਕਾਰਵਾਈ ਕਰ ਰਹੀ ਹੈ। ਦੋਸ਼ੀਆਂ ਵਿਰੁੱਧ ਕਾਰਵਾਈ ਕਰਨ ਤੋਂ ਪਹਿਲਾਂ ਜ਼ਖਮੀਆਂ ਦੇ ਬਿਆਨ ਲਏ ਜਾਣਗੇ। ਇਸ ਵੇਲੇ ਜਸਵੀਰ ਸਿੰਘ ਵਿਰੁੱਧ ਲੜਾਈ ਵਿਰੋਧੀ ਕਾਰਵਾਈ ਕੀਤੀ ਜਾ ਰਹੀ ਹੈ।
ਅ, ਸਾਡੇ ਕੋਲ ਐਮਐਲਆਰ ਆਈ ਸੀ ਜੋਤੀ ਕੁਮਾਰੀ ਦੀ। ਇਹ ਮੈਰਿਡ ਹੈ ਰੁਪੇਸ਼ ਕੁਮਾਰ ਨੂੰ, ਕਥੇ ਕਬਜ਼ਾ ਫੈਕਟਰੀ ਰੋਡ ਤੇ ਰਹਿੰਦੇ ਆ ਇਹ। ਇਹਨਾਂ ਦਾ ਕੱਲ ਝਗੜਾ ਹੋਇਆ ਸੀ ਉਹਦੇ ਪੜੋਸੀ ਨਾਲ, ਉਹਦਾ ਨਾਮ ਹੈ ਜਸਪ੍ਰੀਤ ਸਿੰਘ, ਤੇ ਇਹਨਾਂ ਦੀਆਂ ਹਜੇ ਫਿਲਹਾਲ ਜਿਹੜੀ ਸੱਟਾਂ ਬਲੰਟ ਹੈ ਤੇ ਇਹਦੀ ਵੀ ਅਸੀਂ ਅ, ਮਾਮਲੇ ਦੀ ਤਫਤੀਸ਼ ਕਰ ਰਹੇ ਹਾਂ, ਕਿਉਂ ਝਗੜਾ ਹੋਇਆ ਜਾਂ ਕੀ ਗੱਲ ਸੀਗੀ, ਉਹਦਾ ਸਾਰਾ ਕੁਝ ਅ, ਉਹਦੀ ਤਫਤੀਸ਼ ਕਰਕੇ ਉਹਦੇ ਬਾਰੇ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਤੇ ਇਹਦੇ 'ਚ ਮੇਰੀ ਤੁਹਾਨੂੰ ਰਿਕੁਐਸਟ ਹੈ ਵੀ ਇਹਨੂੰ, ਇਹ ਇੱਕ ਪੜੋਸੀਆਂ ਦੀ ਲੜਾਈ ਹੈ, ਇਹਨੂੰ ਆਪਣਾ ਪ੍ਰਵਾਸੀ ਵਰਸਸ ਪੰਜਾਬੀ ਰੰਗ ਨਾ ਦਿੱਤਾ ਜਾਵੇ। ਤੁਹਾਡੇ ਥਰੂ ਮੈਂ ਬਾਕੀ ਪੱਤਰਕਾਰਾਂ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਇਸ ਇੱਕ ਮਾਮੂਲੀ ਝਗੜੇ ਨੂੰ ਜਾਂ ਇੱਕ ਕੁਆਰਲ ਨੂੰ ਜਾਂ ਕਿਸੇ ਵੀ ਹੋਰ ਨੂੰ ਮਤਲਬ ਜਿਹੜਾ ਸੰਪਰਦਾਇਕ ਰੰਗ ਦੇਣਾ ਚਾਹੁੰਦੇ ਆ ਜਾਂ ਦਿੰਦੇ ਆ, ਜਾਂ ਉਹ ਵੀਡੀਓ ਬਣਾ ਕੇ ਉਹਦੇ ਰੀਲ ਛੋਟੀਆਂ ਛੋਟੀਆਂ ਪਾਰਟ ਉਹਦੇ ਵਾਇਰਲ ਕਰਦੇ ਆ, ਤਾਂ ਉਹਨਾਂ ਬੀਐਨਐਸ ਦੇ ਅ, ਅੰਤਰਗਤ ਵੀ ਕਾਰਵਾਈ ਹੋ ਸਕਦੀ ਹੈ। ਤੇ ਇਹ ਜੇ ਚੀਜ਼ ਨਾ ਰੁਕੀ ਤਾਂ ਅਸੀਂ ਕਰਾਂਗੇ।
ਖੰਨਾ ਦੇ ਨਾਲ ਲੱਗਦੇ ਇੱਕ ਫੈਕਟਰੀ ਰੋਡ ਤੇ ਰਹਿਣ ਵਾਲੇ ਇੱਕ ਪ੍ਰਵਾਸੀ ਪਰਿਵਾਰ ਤੇ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋ ਮਹੀਨੇ ਦੀ ਗਰਭਵਤੀ ਔਰਤ ਅਤੇ ਉਸਦੇ ਪਤੀ ਨੂੰ ਇੱਕ ਤੋਂ ਵੱਧ ਹਮਲਾਵਰਾਂ ਨੇ ਬੁਰੀ ਤਰ੍ਹਾਂ ਕੁੱਟਿਆ। ਉਹਨਾਂ ਨੂੰ ਖੰਨਾ ਛੱਡਣ ਦੀ ਧਮਕੀ ਦਿੱਤੀ ਗਈ। ਪ੍ਰਵਾਸੀ ਪਰਿਵਾਰ ਵੱਲੋਂ ਆਪਣੇ ਗੁਆਂਢੀ ਨੂੰ ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਣ ਤੋਂ ਰੋਕਣ ਦੀ ਕੋਸ਼ਿਸ਼ ਕਰਨ ਤੋਂ ਬਾਅਦ ਇਹ ਲੜਾਈ ਸ਼ੁਰੂ ਹੋਈ। ਜ਼ਖਮੀਆਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਸਪਤਾਲ ਵਿੱਚ ਦਾਖਲ ਜੋਤੀ ਅਤੇ ਉਸਦੇ ਪਤੀ ਰੂਪੇਸ਼ ਨੇ ਦੋਸ਼ ਲਗਾਇਆ ਕਿ ਜਸਵੀਰ ਸਿੰਘ ਉਹਨਾਂ ਦੇ ਗੁਆਂਢ ਵਿੱਚ ਰਹਿੰਦਾ ਹੈ। ਉਹ ਵਿਸ਼ਵਕਰਮਾ ਪੂਜਾ ਦੀ ਤਿਆਰੀ ਕਰ ਰਹੇ ਸਨ ਜਦੋਂ ਜਸਬੀਰ ਸਿੰਘ ਉਹਨਾਂ ਦੇ ਘਰ ਤੋਂ ਅੱਗੇ ਬਹੁਤ ਤੇਜ਼ ਗੱਡੀ ਚਲਾ ਕੇ ਨਿਕਲਿਆ, ਜਿਸ ਕਾਰਨ ਉਹ ਥੋੜ੍ਹੀ ਦੇਰ ਲਈ ਉੱਥੋਂ ਗਾਇਬ ਹੋ ਗਏ। ਉਹਨਾਂ ਨੂੰ ਹੌਲੀ ਕਰਨ ਲਈ ਕਿਹਾ ਗਿਆ, ਪਰ ਜਸਬੀਰ ਸਿੰਘ ਗੁੱਸੇ ਵਿੱਚ ਆ ਗਿਆ। ਸਵੇਰੇ ਤਿੰਨ ਤੋਂ ਚਾਰ ਲੋਕਾਂ ਨੂੰ ਬੁਲਾਇਆ ਗਿਆ ਅਤੇ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਮਗਰੋਂ ਫੇਰ ਦਸ ਤੋਂ ਪੰਦਰਾਂ ਲੋਕਾਂ ਨੂੰ ਬੁਲਾਇਆ ਅਤੇ ਰਾਤ ਨੂੰ ਉਹਨਾਂ ਨੂੰ ਫੇਰ ਕੁੱਟਿਆ ਗਿਆ। ਪੀੜਤਾ ਨੇ ਦੋਸ਼ ਲਗਾਇਆ ਕਿ ਦੋਸ਼ੀ ਪਹਿਲਾਂ ਵੀ ਉਹਨਾਂ ਨਾਲ ਦੁਰਵਿਵਹਾਰ ਕਰਦਾ ਰਿਹਾ ਅਤੇ ਧਮਕੀਆਂ ਦਿੰਦਾ ਰਿਹਾ। ਇਸ ਵਾਰ ਉਸਨੇ ਉਹਨਾਂ ਨੂੰ ਖੰਨਾ ਛੱਡਣ ਦੀ ਧਮਕੀ ਦਿੱਤੀ ਹੈ।
पूजा मना रहे थे घर घर पे ही, सब दिन छुट्टी में थे। तो सुबह में उधर से जो है नहीं सरदार जा रहा था, तो वहाँ बाहर में कुछ काम था, इसलिए अब रोड पार हो रहे थे, तो वहाँ पे गाड़ी जो है उसका हमसे टकराने वाला था। हमने उस- बहुत प्यार से बोला, बाबू जी ऐसे बात है कि थोड़ा आराम से गाड़ी चला लीजिए, मतलब क्या है कि अपना को, कोई सड़क थोड़ी है, गली है, गली में थोड़ा आराम नाल चला लीजिए। तब उसका ल- उसके साथ में उसका बेटी बैठा हुआ था, वो बोल रहे हैं कि जो मतलब तू बोलता क्या मैं है ये, जब यही बात तो बोलता है, बोल बोलता क्या मैं है, तो फिर उधर बोलता है हम जाके आते हैं उधर से, फिर तुम्हें बताते हैं।
अंकल आए थे, उनके आस में पास में ही जा रहे थे, थोड़ा टकराने वाले थे। उनको बोला से अंकल थोड़ा आराम से चला लिए होते, अभी लग गया होता। उन्होंने बोला कि क्या नाम है, गाली देने लगे से तूने ऐसे कि अकड़ में बोल रहा है, गाली दो बहुत गंदा गंदा दिया। फिर ये चले गए, लाठी लेके आया था मारने के लिए सुबह में चार बंदा लेके। फिर ये आए बाद में शाम के टाइम में, शाम के चार पांच बंदा लाए, फिर उधर से बुलाया थे दस पंद्रह बंदा ने, बहुत मारा। कह रहे कि तुसी खन्ना छोड़ के कल चल जाओ, नहीं तुम्हें मार देंगे, काट के रख देंगे।
ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਕੁਝ ਲੋਕ ਜਾਣ-ਬੁੱਝ ਕੇ ਦੋ ਧਿਰਾਂ ਵਿਚਕਾਰ ਲੜਾਈ ਪਵਾ ਰਹੇ ਹਨ। ਅਸਲ ਵਿੱਚ ਇਨ੍ਹਾਂ ਦੋਵਾਂ ਧਿਰਾਂ ਵਿਚਕਾਰ ਪਹਿਲਾਂ ਤੋਂ ਹੀ ਨਿੱਜੀ ਝਗੜਾ ਹੈ। ਪੁਲਿਸ ਐਮਐਲਸੀ ਦੇ ਅਨੁਸਾਰ ਕਾਰਵਾਈ ਕਰ ਰਹੀ ਹੈ। ਦੋਸ਼ੀਆਂ ਵਿਰੁੱਧ ਕਾਰਵਾਈ ਕਰਨ ਤੋਂ ਪਹਿਲਾਂ ਜ਼ਖਮੀਆਂ ਦੇ ਬਿਆਨ ਲਏ ਜਾਣਗੇ। ਇਸ ਵੇਲੇ ਜਸਵੀਰ ਸਿੰਘ ਵਿਰੁੱਧ ਲੜਾਈ ਵਿਰੋਧੀ ਕਾਰਵਾਈ ਕੀਤੀ ਜਾ ਰਹੀ ਹੈ।
ਅਹ ਸਾਡੇ ਕੋਲ ਐਮਐਲਆਰ ਆਈ ਸੀ ਜੋਤੀ ਕੁਮਾਰੀ ਦੀ। ਇਹ ਮੈਰਿਡ ਹੈ ਰੁਪੇਸ਼ ਕੁਮਾਰ ਨੂੰ, ਕਥੇ ਕਬਜ਼ਾ ਫੈਕਟਰੀ ਰੋਡ ਤੇ ਰਹਿੰਦੇ ਆ ਇਹ। ਇਹਨਾਂ ਦਾ ਕੱਲ ਝਗੜਾ ਹੋਇਆ ਸੀ ਆਪਦੇ ਪੜੋਸੀ ਨਾਲ, ਉਹਦਾ ਨਾਮ ਹੈ ਜਸਪ੍ਰੀਤ ਸਿੰਘ, ਤੇ ਇਹਨਾਂ ਦੀਆਂ ਹਜੇ ਫਿਲਹਾਲ ਜਿਹੜੀ ਸੱਟਾਂ ਬਲੰਟ ਹੈ ਤੇ ਇਹਦੀ ਵੀ ਅਸੀਂ ਅ, ਮਾਮਲੇ ਦੀ ਤਫਤੀਸ਼ ਕਰ ਰਹੇ ਹਾਂ, ਕਿਉਂ ਝਗੜਾ ਹੋਇਆ ਜਾਂ ਕੀ ਗੱਲ ਸੀਗੀ, ਉਹਦਾ ਸਾਰਾ ਕੁਝ ਅ, ਉਹਦੀ ਤਫਤੀਸ਼ ਕਰਕੇ ਉਹਦੇ ਬਾਰੇ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਤੇ ਇਹਦੇ 'ਚ ਮੇਰੀ ਤੁਹਾਨੂੰ ਰਿਕੁਐਸਟ ਹੈ ਵੀ ਇਹਨੂੰ, ਇਹ ਇੱਕ ਪੜੋਸੀਆਂ ਦੀ ਲੜਾਈ ਹੈ, ਇਹਨੂੰ ਆਪਣਾ ਪ੍ਰਵਾਸੀ ਵਰਸਸ ਪੰਜਾਬੀ ਰੰਗ ਨਾ ਦਿੱਤਾ ਜਾਵੇ। ਤੁਹਾਡੇ ਥਰੂ ਮੈਂ ਬਾਕੀ ਪੱਤਰਕਾਰਾਂ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਇਸ ਇੱਕ ਮਾਮੂਲੀ ਝਗੜੇ ਨੂੰ ਜਾਂ ਇੱਕ ਕੁਆਰਲ ਨੂੰ ਜਾਂ ਕਿਸੇ ਵੀ ਹੋਰ ਨੂੰ ਮਤਲਬ ਜਿਹੜਾ ਸੰਪਰਦਾਇਕ ਰੰਗ ਦੇਣਾ ਚਾਹੁੰਦੇ ਆ ਜਾਂ ਦਿੰਦੇ ਆ, ਜਾਂ ਉਹ ਵੀਡੀਓ ਬਣਾ ਕੇ ਉਹਦੇ ਰੀਲ ਛੋਟੀਆਂ ਛੋਟੀਆਂ ਪਾਰਟ ਉਹਦੇ ਵਾਇਰਲ ਕਰਦੇ ਆ, ਤਾਂ ਉਹਨਾਂ ਦੇ ਬੀਐਨਐਸ ਦੇ ਅ, ਅੰਤਰਗਤ ਵੀ ਕਾਰਵਾਈ ਹੋ ਸਕਦੀ ਹੈ। ਤੇ ਇਹ ਜੇ ਚੀਜ਼ ਨਾ ਰੁਕੀ ਤਾਂ ਅਸੀਂ ਕਰਾਂਗੇ।